ਹਫ਼ਤਾ ਸਿੱਖਾਂ ਲਈ ਬਹੁਤ ਜ਼ਿਆਦਾ ਦੁਖਦਾਈ ਹੁੰਦਾ ਹੈ। ਇਸ ਹਫ਼ਤੇ ਦੇ ਵਿੱਚ ਉਦੋਂ ਦੀ ਸਰਕਾਰ, ਜਿਸ ਦੀ ਅਗਵਾਈ ਇੰਦਰਾ ਗਾਂਧੀ ਕਰਦੇ ਸੀ, ਵੱਲੋਂ ਹਰਿਮੰਦਰ ਸਾਹਿਬ ਦੇ ਉੱਤੇ ਮਿਲਟਰੀ ਦੇ ਨਾਲ ਅਟੈਕ ਕੀਤਾ ਗਿਆ ਤੇ ਇਸ ਅਟੈਕ ਦੇ ਵਿੱਚ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਏ, ਉੱਥੇ santjarnailsinghbhindawala ਸ਼ਹੀਦ ਹੋਏ, ਉਹਨਾਂ ਦੇ ਸਾਥੀ ਵੀ ਉਹਨਾਂ ਦੇ ਨਾਲ ਸ਼ਹੀਦ ਹੋਏ ਤੇ ਇਹ ਜੋ ਜ਼ਖਮ ਸਿੱਖਾਂ ਦੇ ਮਨ ਦੇ ਵਿੱਚ ਜਾਂ ਸਿੱਖਾਂ ਨੂੰ ਲੱਗੇ, ਉਹ 40 ਸਾਲ ਬਾਅਦ ਵੀ ਉਹ ਜ਼ਖਮ ਜਾਂ ਦੁਬਾਰਾ ਕਰਦੇ ਆ, ਠੀਕ ਨਹੀਂ, ਸਿੱਖਾਂ ਲਈ ਬਹੁਤ ਜ਼ਿਆਦਾ ਦੁਖਦਾਈ ਹੁੰਦਾ ਹੈ। ਇਸ ਹਫ਼ਤੇ ਅੱਜ ਤੋਂ 40 ਸਾਲ ਪਹਿਲਾਂ ਉਦੋਂ ਦੀ ਇੰਦਰਾ ਗਾਂਧੀ ਦੀ ਸਰਕਾਰ ਵੱਲੋਂ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਦੇ ਨਾਲ ਹਮਲਾ ਕੀਤਾ ਗਿਆ ਸੀਗਾ। ਇਸ ਹਮਲੇ ਦੇ ਵਿੱਚ ਜਿੱਥੇ santjarnailsinghbhindawala ਸ਼ਹੀਦ ਹੋਏ, ਉਹਨਾਂ ਦੇ ਸਾਥੀ ਸ਼ਹੀਦ ਹੋਏ, ਉੱਥੇ ਹੀ ਅਣਗਿਣਤ ਸਿੱਖ ਜੋ ਉਸ ਸਮੇਂ ਗੁਰੂ ਅਰਜਨ ਦੇਵ ਜੀ ਦੇ ਪੁਰਬ ਮੌਕੇ ਪਹੁੰਚੇ ਹੋਏ ਸੀਗੇ, ਉਹਨਾਂ ਨੂੰ ਜਾਨ ਤੋਂ ਹੱਥ ਧੋਣੇ ਪਏ। ਇਸ ਅਟੈਕ ਨੇ ਸਿੱਖਾਂ ਨੂੰ ਇੰਨੀ ਬੁਰੀ ਤਰ੍ਹਾਂ ਤਰੀਕੇ ਦੇ ਨਾਲ ਵਲੂੰਧਰਿਆ ਜਿਸ ਨੂੰ ਉਹ ਅੱਜ ਤੱਕ ਯਾਦ ਰੱਖਦੇ ਨੇ। ਇਸ ਹਮਲੇ ਨੂੰ 40 ਸਾਲ ਹੋ ਚੁੱਕੇ ਨੇ ਤੇ ਅਸੀਂ ਹਰ ਸਾਲ ਇਸ ਨੂੰ ghalughara ਹਫ਼ਤੇ ਵਜੋਂ ਮਨਾਉਂਦੇ ਹਾਂ। ਅੱਜ ਜੋ ਕੁਝ ਵਾਪਰਿਆ ਉਸ ਸੰਬੰਧ ਵਿੱਚ ਅਸੀਂ ਸਿੱਖ ਚਿੰਤਕ, ਪੱਤਰਕਾਰ, ਲੇਖਕ ਬਘੇਲ ਸਿੰਘ ਧਾਲੀਵਾਲ ਉਹਨਾਂ ਨਾਲ ਗੱਲਬਾਤ ਕੀਤੀ ਹੈ। ਧਾਲੀਵਾਲ ਸਾਹਿਬ, ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਧਾਲੀਵਾਲ ਸਾਹਿਬ, ਜਿਵੇਂ ਮੈਂ ਗੱਲ ਕੀਤੀ ਹੈ ਕਿ ਇਹ ਹਫ਼ਤਾ ਸਿੱਖਾਂ ਲਈ ਬਹੁਤ ਜ਼ਿਆਦਾ ਦੁਖਦਾਈ ਹੁੰਦਾ ਹੈ ਤੇ 40 ਸਾਲ ਪਹਿਲਾਂ ਜਿਹੜੇ ਜ਼ਖਮ ਮਿਲੇ ਸੀ ਇਹ ਉਹ ਹਾਲੇ ਵੀ ਹਰੇ ਨੇ।
ਜੀ ਬਿਲਕੁਲ।
ਇਹ ਪਹਿਲੇ ਦਿਨ ਕੀ ਕੁਝ ਹੋਇਆ ਸੀਗਾ, ਜਰਾ ਆਪਣੇ ਦਰਸ਼ਕਾਂ ਨੂੰ ਦੱਸੋ।
ਦਰਸ਼ਕ ਸਾਹਿਬ, ਪਹਿਲਾਂ ਤਾਂ ਮੈਂ ਥੋੜਾ ਜਿਹਾ ਹੋਰ ਪਿੱਛੇ ਜਾਵਾਂ। ghalughara ਅਸੀਂ ਕਹਿੰਦੇ ਹਾਂ, ਪਹਿਲਾਂ ਇਹ ਤੋਂ ਪਹਿਲਾਂ ਵੀ ਦੋ ਘੱਲੂਘਾਰੇ ਸਿੱਖਾਂ ਨੇ ਹੰਢਾਏ ਨੇ, ਹਨਾ।
ਜੀ
ਜਿਹਨੂੰ ਛੋਟਾ ghalughara ਜਿਹੜਾ 1746 ਈਸਵੀ ਚ ਗੁਰਦਾਸਪੁਰ ਦੇ ਕਾਹਨੂੰਵਾਨ ਸੰਭ ਚ ਵਾਪਰਿਆ ਸੀ, ਹਨਾ।
ਜੀ
ਜਿੱਥੋਂ ਦੀਵਾਨ ਲਖਪਤ ਰਾਏ ਨੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣ ਲਈ ਉੱਥੋਂ ਦੇ ਜਿਹੜਾ ਲਾਹੌਰ ਦਾ ਸ਼ਾਹੀ ਗਵਰਨਰ ਸੀ ਯਹੀਆ ਖਾਨ, ਉਹਨਾਂ ਤੋਂ ਵੱਡੀ ਫੌਜ ਲੈ ਕੇ ਹਮਲਾ ਕੀਤਾ ਸੀ ਤੇ ਜਿਹਦੇ ਵਿੱਚ ਮਤਲਬ ਵੱਡਾ ਪੱਧਰ ਤੇ ਨੁਕਸਾਨ ਹੋਇਆ ਸਿੱਖਾਂ ਦਾ, ਹਨਾ। ਜਿਹਦੇ ਵਿੱਚ 11,000 ਤੋਂ ਵੱਧ ਕਹਿੰਦੇ ਸਿੰਘ ਸਿੰਘਣੀਆਂ ਸ਼ਹੀਦ ਹੋਏ ਤੇ 2000 ਦੇ ਕਰੀਬ ਸਿੰਘ ਜੰਗਲਾਂ ਵਿੱਚ ਲੱਗੀ ਅੱਗ ਨਾਲ ਸੜ ਗਏ ਸੀ।
ਅੱਛਾ।
ਹਾਂਜੀ ਹਾਂ। ਤੇ ਉਸ ਤੋਂ ਬਾਅਦ ਜਿਹੜਾ ਹੋਇਆ ਅਗਲਾ, ਜਿਹਨੂੰ ਵੱਡਾ ghalughara ਕਹਿੰਦੇ ਆ, ਉਹ ਵਾਪਰਿਆ ਸੀ 1762 ਈਸਵੀ ਚ, ਤੋਂ 16 ਸਾਲ ਬਾਅਦ ਅਹਿਮਦ ਸ਼ਾਹ ਅਬਦਾਲੀ ਛੇਵੇਂ ਹਮਲਾ ਦੌਰਾਨ ਜਦੋਂ ਵਾਪਰਿਆ, ਜਦੋਂ ਉਹਨਾਂ ਨੇ ਕੁੱਪਰ ਹੀਰੇ ਵਾਲਾ ਜਿਹਨਾਂ ਨੂੰ ਆਪਾਂ ਜਿਹੜਾ ਕਹਿ ਦਿੰਦੇ ਹਾਂ ਹਨਾ, ਇਸ ਘੱਲੂਘਾਰੇ ਚ 50,000 ਸਨ ਇਹ ਸੀ ਆਪਣੇ ਸਿੱਖ ਤੇ 2 ਲੱਖ ਤੋਂ ਵੱਧ ਉਹਨਾਂ ਦੀ ਅਬਦਾਲੀ ਦੀਆਂ ਫੌਜਾਂ ਸੀ।
ਜੀ। ਜੀ।
ਉਦੋਂ ਵੀ ਮਤਲਬ ਕੁੱਲ ਮਿਲਾ ਕੇ ਬੱਚੇ, ਬੁੱਢੀਆਂ, ਔਰਤਾਂ ਤੇ ਸਿੰਘ ਉਦੋਂ 30-35 ਹਜ਼ਾਰ ਸਿੱਖ, ਉਦੋਂ ਇਹ ਕਹਿੰਦੇ ਸੀ ਵੀ ਅੱਧੀ ਕੌਮ ਜਿਹੜੀ ਸਾਡੀ ਸ਼ਹੀਦ ਹੋ ਗਈ ਹੈ ਨਾ।
ਜੀ।
ਉਹਨੂੰ ਵੱਡਾ ghalughara ਸੀ ਮੰਨਿਆ ਸੀ।
ਜੀ ਜੀ।
ਪਰੰਤੂ ਜਿਹੜਾ 1984 ਦੇ ਵਿੱਚ ਵਾਪਰਿਆ, ਉਹਨੇ ਜਿਹੜੇ ਪਹਿਲੇ ਦੋਨੇ ਘੱਲੂਘਾਰੇ ਨੇ ਉਹਨਾਂ ਨੂੰ ਤਾਂ ਉਹ ਜ਼ੁਲਮਾਂ ਨੂੰ ਮੁਗਲਾਂ ਦੇ ਨੂੰ ਬਹੁਤ ਬੌਨਾ ਕਰ ਦਿੱਤਾ।
ਅੱਛਾ।
ਹਾਂ, ਉਹ ਵਾਪਰਿਆ ਇਸ ਤਰ੍ਹਾਂ ਕਿ 84 ਦੇ ਹਮਲੇ ਦੌਰਾਨ ਤਾਂ ਜੋ ਕੁਝ ਹੋਇਆ ਉਹ ਪਿਛਲਿਆਂ ਮੁਗਲਾਂ ਵੇਲੇ ਨਹੀਂ ਹੋਇਆ। ਅਬ ਜਿਵੇਂ ਆਪਾਂ ਕਹੀਏ ਵੀ ਉਦੋਂ ਅਸੀਂ ਕਦੇ ਵੀ ਤੁਸੀਂ ਨਹੀਂ ਇਤਿਹਾਸ ਦੇ ਵਿੱਚ ਪੜ੍ਹਿਆ ਸੁਣਿਆ ਹੋਣਾ ਵੀ ਸਿੱਖ ਬੀਬੀਆਂ ਨਾਲ ਕੋਈ ਉਸ ਮੌਕੇ ਕੋਈ ਬਲਾਤਕਾਰ, ਕੋਈ ਸ਼ੋਸ਼ਣ ਇਸ ਤਰ੍ਹਾਂ ਦੇ ਹੋਏ ਹੋਣ।
ਜੀ।
84 ਦੇ ਵਿੱਚ ਇਹ ਵੀ ਹੋਇਆ, ਵੱਡੇ ਪੱਧਰ ਤੇ ਸਿੱਖ ਬੀਬੀਆਂ ਦਾ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਬੀਬੀਆਂ ਹਨਾ।
ਜੀ। ਜੀ।
ਤੇ ਇਹ ਬਹੁਤ ਮਤਲਬ ਬਹੁਤ ਬੇਹੱਦ ਘਿਨਾਉਣੀ ਤੇ ਕਰੂਰਤਾ ਵਾਲੀ ਗੱਲ ਸੀ ਹਨਾ।
ਜੀ।
ਤੇ ਇਹ ਜੀ 1 ਜੂਨ ਨੂੰ ਫੌਜਾਂ ਪਹੁੰਚ ਗਈਆਂ ਸੀ, ਭਾਰਤੀ ਫੌਜਾਂ ਜਿਹੜੀਆਂ। ਉਸ ਮੌਕੇ ਤੇ ਜਿਹੜੇ ਗਵਰਨਰ ਸੀ ਉਹਨਾਂ ਨੇ ਵੀ, ਬੀਡੀ ਪਾਂਡੇ, ਉਹਨਾਂ ਨੇ ਵੀ ਮਤਲਬ ਰਸਮੀ ਤੌਰ ਤੇ ਉਹ ਮੰਗ ਲਈ ਸੀ ਸਹਾਇਤਾ ਵੀ ਸਾਨੂੰ ਦੇ ਦਿਓ, ਵੀ ਮਤਲਬ ਜਿਹੜੇ ਹਾਲਾਤ ਨੇ ਪੰਜਾਬ ਦੇ ਖਰਾਬ ਨੇ, ਜਦੋਂ ਕਿ ਉਹ ਤੈਅ ਸੀ ਸਾਰਾ ਕੁਝ।
ਜੀ।
ਤੇ ਇਹ ਵੀ ਦੱਸਿਆ, ਪੜ੍ਹਿਆ ਸੀ ਇਤਿਹਾਸ ਦੇ ਵਿੱਚ, ਤੁਸੀਂ ਵੀ ਪੜ੍ਹਿਆ ਹੋਊ 84 ਦੇ ਜੋ ਆਪਾਂ ਅੱਜ ਤੱਕ ਪੜ੍ਹਦੇ ਹੁੰਦੇ ਆ, ਵੀ ਮਈ ਦੇ ਲਾਸਟ ਤੱਕ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਸੀ। ਸੀਆਈਡੀ ਜਿਹੜੀ ਸਰਕਾਰੀ ਏਜੰਸੀਆਂ ਸੀ, ਖੁਫੀਆ ਏਜੰਸੀਆਂ, ਉਹਨਾਂ ਨੂੰ ਕੁਝ ਵੀ ਪਤਾ ਨਹੀਂ ਸੀ ਲੱਗ ਸਕਿਆ ਵੀ ਅੰਦਰ ਕੀ ਹੈ ਕੀ ਨਹੀਂ। ਤੇ ਪਰੰਤੂ ਇੰਦਰਾ ਗਾਂਧੀ ਦਾ ਉਦੋਂ ਇਹ ਵਿਚਾਰ ਸੀ ਕਿ ਇਹ ਹਮਲਾ ਕਰਨਾ ਹੀ ਕਰਨਾ ਹੈ, ਤੈਅ ਸੀ ਮਤਲਬ ਪਹਿਲਾਂ ਹੀ, ਤੇ ਜਿਹਦੇ ਵਿੱਚ ਇਕੱਲੀ ਇੰਦਰਾ ਗਾਂਧੀ ਨਹੀਂ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੀ ਸ਼ਾਮਲ ਸੀ, ਹੋਰ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਨੇ ਉਹ ਵੀ ਸ਼ਾਮਲ ਸੀ।
ਜੀ।
ਤੇ ਰੂਸ,
ਇਹ ਧਾਲੀਵਾਲ ਸਾਹਿਬ, ਇਸ ਤੋਂ ਪਹਿਲਾਂ ਆਪਾਂ ਅੱਗੇ ਗੱਲ ਤੋਰੀਏ, ਮੈਂ ਇਸ ਸੰਬੰਧ ਵਿੱਚ ਇੱਕ ਸਵਾਲ ਤੁਹਾਡੇ ਤੋਂ ਇਹ ਵੀ ਪੁੱਛ ਰਿਹਾ ਹਾਂ ਕਿ ਇੰਦਰਾ ਗਾਂਧੀ ਆਖਿਰਕਾਰ ਸਿੱਖਾਂ ਦੀ ਐਡੀ ਵੱਡੀ ਦੁਸ਼ਮਣ ਕਿਉਂ ਬਣੀ, ਇਹਦੇ ਪਿੱਛੇ ਕੀ ਕਾਰਨ ਸੀ?
ਜੀ ਜੀ, ਇਹਦੇ ਪਿੱਛੇ ਜੇ ਆਪਾਂ ਕਹਿ ਸਕਦੇ ਹਾਂ ਐਮਰਜੈਂਸੀ ਦਾ ਸਿੱਖਾਂ ਦਾ ਮੋਰਚਾ।
ਜੀ।
ਐਮਰਜੈਂਸੀ ਦੌਰਾਨ ਤੇ ਸਿੱਖ ਸਹੀ ਦਿਮਾਗ ਤੋਂ ਕੰਮ ਲੈਂਦੇ ਤਾਂ ਉਹ ਪੰਜਾਬ ਦਾ ਬੜਾ ਵੱਡਾ ਪੰਜਾਬ ਲਈ ਲਾਹਾ ਲੈ ਸਕਦੇ ਸੀ ਉਸ ਮੌਕੇ। ਉਦੋਂ ਇੰਦਰਾ ਗਾਂਧੀ ਨੇ ਕਿਹਾ ਸੀ ਵੀ ਤੁਹਾਡੇ ਨਾਲ ਰੌਲਾ ਹੀ ਕੋਈ ਨਹੀਂ, ਤੁਸੀਂ ਆਓ ਬੈਠ ਕੇ ਜੋ ਤੁਹਾਨੂੰ ਚਾਹੀਦਾ ਉਹ ਮੈਥੋਂ ਲਓ, ਪਰ ਤੁਸੀਂ ਇਹਦੇ ਵਿੱਚ ਉਹ ਨਾ ਕਰੋ, ਦਖਲਅੰਦਾਜ਼ੀ ਨਾ ਕਰੋ।
ਹੂੰ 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 ਹੂੰ।
ਇਹ ਕਿਉਂਕਿ ਇਹਨਾਂ ਨੇ ਕੁਝ ਸੋਚਿਆ ਨਹੀਂ, ਇਹਨਾਂ ਨੇ ਮਤਲਬ ਉਹਨਾਂ ਦਾ ਵਿਰੋਧ ਕੀਤਾ। ਜੋ ਉਹਦੇ ਹਾਸਲ ਹੋਇਆ ਉਹ ਸਿੱਖਾਂ ਦੀ ਬਦੌਲਤ ਹੋਇਆ, ਇੰਦਰਾ ਗਾਂਧੀ ਦਾ ਜੋ ਐਮਰਜੈਂਸੀ ਉਹਨਾਂ ਨੂੰ ਕਰਨੀ ਪਈ ਹੈ ਨਾ।
ਪਰ ਧਾਲੀਵਾਲ ਸਾਹਿਬ, ਇਹ ਵੀ ਹੈ ਨਾ, ਜਦੋਂ ਐਮਰਜੈਂਸੀ ਲਾਗੂ ਹੋਈ ਤਾਂ ਇਹ ਲੋਕਤੰਤਰ, ਜਿਹੜੇ ਲੋਕਤੰਤਰ ਦੀ ਰਵਾਇਤਾਂ ਨੇ ਉਸ ਦਾ ਘਾਣ ਹੋ ਰਿਹਾ ਸੀਗਾ। ਸਿੱਖ ਤਾਂ ਤੁਹਾਨੂੰ ਪਤਾ ਹੀ ਹੈ ਕਿ ਹਮੇਸ਼ਾ ਜਿਹੜੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਨੇ। ਇਸੇ ਗੱਲ ਕਰਕੇ ਸਿੱਖਾਂ ਨੇ ਐਮਰਜੈਂਸੀ ਦੀ ਖਿਲਾਫਤ ਕੀਤੀ।
ਐਮਰਜੈਂਸੀ ਦੀ ਖਿਲਾਫਤ ਤਾਂ ਕੀਤੀ ਸੀ ਸਿੱਖ, ਸਿਆਸੀ ਤੌਰ ਤੇ ਆਪਾਂ ਨਹੀਂ ਉਹਨਾਂ ਨੂੰ ਸਿਆਣੇ ਕਹਿ ਸਕਦੇ, ਘੱਟੋ ਘੱਟ ਉਹ ਆਪਣੇ ਹਿੱਤਾਂ ਨੂੰ ਤਾਂ ਉਹ ਕਰ ਸਕਦੇ ਸੀ ਨਾ ਉਸ ਮੌਕੇ।
ਅੱਛਾ। ਜੀ ਜੀ
ਹਾਂ, ਉਹ ਕਿਸੇ ਢੰਗ ਨਾਲ ਵਿਰੋਧ ਕਰਦੇ, ਕੋਈ ਜ਼ਰੂਰੀ ਤਾਂ ਨਹੀਂ ਸੀ ਸਾਰਾ ਕੁਝ ਆਪਣੇ ਸਿਰ ਤੇ ਹੀ ਲੈਣਾ ਸੀ। ਅਸੀਂ ਕੀ ਖੱਟਿਆ ਤੁਸੀਂ ਇਹ ਦੱਸੋ?
ਜੀ ਜੀ
ਅਸੀਂ 47 ਚ 80% ਵੀ ਕਹਿ ਦਿੰਦੇ ਹਾਂ, 90% ਤੱਕ ਅਸੀਂ ਕਹਿੰਦੇ ਹਾਂ, 80 ਤੋਂ 90% ਤੱਕ ਸਾਡੀਆਂ ਕੁਰਬਾਨੀਆਂ ਨੇ ਹਨਾ, ਜਿਹਦੇ ਵਿੱਚ ਸ਼ਹਾਦਤਾਂ ਵੀ ਨੇ, ਜਿਹਦੇ ਵਿੱਚ ਕਾਲੇ ਪਾਣੀਆਂ ਨੇ, ਸਜ਼ਾਵਾਂ ਵੀ ਨੇ ਤੇ ਹੋਰ ਸਜ਼ਾਵਾਂ ਵੀ ਨੇ ਹਨਾ।
ਜੀ ਜੀ
ਤੇ ਉਹਦੇ ਤੋਂ ਸਾਨੂੰ ਕੀ ਮਿਲਿਆ? ਤੇ ਫਿਰ ਐਮਰਜੈਂਸੀ ਦਾ ਮੋਰਚਾ, ਉਹਦੇ ਤੋਂ ਅਸੀਂ ਕੀ ਮਿਲਿਆ ਸਿਵਾਏ ਕੇਂਦਰ ਦੀ ਬੇਰੁਖੀ ਤੋਂ?
ਜੀ ਜੀ ਜੀ
ਤੇ ਇਸੇ ਤਰ੍ਹਾਂ ਮੈਂ ਤਾਂ ਅੱਜ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ, ਮੈਂ ਇਹ ਉਦੋਂ ਵੀ ਕਿਹਾ ਸੀ ਵੀ ਇਹਦਾ ਵੀ ਰਿਜ਼ਲਟ ਸਾਨੂੰ ਨਤੀਜਾ ਭੁਗਤਣੇ ਪੈਣਗੇ, ਤੇ ਉਹੀ ਉਦੋਂ ਹੋਇਆ ਸੀ।
ਜੀ ਜੀ
ਤੇ ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਸਿੱਖਾਂ ਨੂੰ ਸਭ ਕੁਝ ਸਿਖਾਉਣਾ ਸੀ, ਜਿਹਦੇ ਲਈ ਅਕਾਲੀ ਖੁਦ ਆਪਣੇ ਆਪ ਹੀ ਮੋਹਰਾ ਬਣ ਗਏ।
ਹੂੰ ਹੂੰ ਜੀ
ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਆਪਣੇ ਰਸਤੇ ਤੋਂ ਹਟਾਉਣਾ ਚਾਹੁੰਦੇ ਸੀ ਤੇ ਉਹ ਉਹਨਾਂ ਨੇ ਸਹਿਯੋਗ ਹੀ ਨਹੀਂ ਦਿੱਤਾ, ਉਹਨਾਂ ਨੇ ਦਬਾਅ ਵੀ ਪਾਇਆ, ਮਤਲਬ ਵਾਰ-ਵਾਰ ਕੇਂਦਰ ਨੂੰ ਚਿੱਠੀਆਂ ਲਿਖੀਆਂ ਵੀ ਤੁਸੀਂ ਹਮਲਾ ਕਿਉਂ ਨਹੀਂ ਕਰਦੇ, ਕਦੋਂ ਕਰਨਾ, ਜਲਦੀ ਕਰੋ ਹਨਾ।
ਹੂੰ ਹੂੰ।
ਤੇ ਇਸ ਤਰ੍ਹਾਂ ਇਹ ਗੱਲਾਂ ਸੀ।
ਠੀਕ ਹੈ ਧਾਲੀਵਾਲ ਸਾਹਿਬ, ਇਹ ਤਾਂ ਇੱਕ ਕਾਰਨ ਹੋ ਗਿਆ। ਜਦੋਂ ਇਸ ਸੰਬੰਧ ਵਿੱਚ ਸਾਜ਼ਿਸ਼ ਹੋਈ ਤੇ ਜਿਹੜਾ ਅੱਜ ਦਾ ਦਿਨ ਸੀਗਾ, ਜਦੋਂ ਫੌਜ ਦਰਬਾਰ ਸਾਹਿਬ ਆ ਗਈ, ਉਹਨੇ ਘੇਰਾਬੰਦੀ ਕਰ ਲਈ, ਤਾਂ ਇਸ ਦਿਨ ਜੋ ਘਟਨਾਕ੍ਰਮ ਵਾਪਰਿਆ ਉਹਦੇ ਬਾਰੇ ਤੁਸੀਂ ਕੀ ਦੱਸਦੇ ਹੋ?
ਇਹਦੇ ਬਾਰੇ ਇਤਿਹਾਸਕਾਰ ਦੱਸਦੇ ਨੇ ਜੀ, ਉਹ 1 ਜੂਨ ਨੂੰ CRP ਵੱਲੋਂ ਅਚਾਨਕ ਗੋਲੀਬਾਰੀ ਸ਼ੁਰੂ ਕਰ ਦਿੱਤੀ ਗਈ ਸੀ ਦਰਬਾਰ ਸਾਹਿਬ ਤੇ।
ਜੀ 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 ਜੀ
CRPF ਵੱਲੋਂ ਜਿਹੜੀ ਇਹ ਗੋਲਾਬਾਰੀ ਸ਼ੁਰੂ ਕੀਤੀ, ਲਗਾਤਾਰ 7-8 ਘੰਟੇ ਲਗਾਤਾਰ ਗੋਲਾਬਾਰੀ ਕੀਤੀ ਗਈ। ਇਹਦਾ ਮਤਲਬ ਇਹ ਸੀ ਕਿ ਫੌਜ ਜਾਣਨਾ ਚਾਹੁੰਦੀ ਸੀ, ਖੁਫੀਆ ਜਿਹੜੀਆਂ ਏਜੰਸੀਆਂ ਸੀ ਉਹ ਜਾਣਨਾ ਚਾਹੁੰਦੀਆਂ ਸੀ ਕਿ ਅੰਦਰੋਂ ਦਾ ਪ੍ਰਤੀਕਰਮ ਕੀ ਹੈ,
ਜੀ
ਪਰੰਤੂ ਅੰਦਰਲੇ ਸਿੱਖਾਂ ਨੇ ਕੋਈ ਵੀ ਉਹਦਾ ਕੋਈ ਪ੍ਰਤੀਕਰਮ ਹੀ ਨਹੀਂ ਉਹਦੇ ਤੇ ਕੀਤਾ, ਬਿਲਕੁਲ ਵੀ ਉਹ ਸ਼ਾਂਤ, ਬਿਲਕੁਲ ਸ਼ਾਂਤ ਰਹੇ ਉਸ ਸਮੇਂ।
ਜੀ
ਤੇ ਫਿਰ ਵੀ ਮਤਲਬ ਗੋਲੀਬਾਰੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਮਤਲਬ ਗੋਲੀਆਂ ਲੱਗੀਆਂ, ਜਿਨ੍ਹਾਂ ਦੇ 32 ਗੋਲੀਆਂ ਤਕਰੀਬਨ ਲੱਗਦੇ ਨੇ, ਜਿਹਦੇ ਨਾਲ ਵੀ ਕਾਫੀ ਸੋਨੇ ਦੇ ਜਿਹੜੇ ਪੱਤਰੇ ਸੀ ਉਹ ਉਖੜ ਗਏ ਤੇ ਅੰਦਰ ਬੈਠੇ ਸਿੰਘ ਜ਼ਖਮੀ ਹੋ ਗਏ ਸੀ ਕਾਫੀ, ਤੇ 7-8 ਸ਼ਰਧਾਲੂਆਂ ਦੀ ਜਿਹੜੀ ਉਦੋਂ ਉਹਦੇ ਵਿੱਚ ਮੌਤ ਹੋਈ।
ਹੂੰ
ਤੇ ਇੱਕ ਜਿਹੜਾ ਉਸ ਮੌਕੇ ਦਾ ਬੱਬਰ ਖਾਲਸਾ ਦਾ ਸੀ ਕੁਲਵੰਤ ਸਿੰਘ ਉਰਫ ਮਹਿੰਗਾ ਸਿੰਘ, ਜਿਹੜੇ ਹਾਂ ਜਿਨ੍ਹਾਂ ਨੂੰ 84 ਤੇ ਇਸ ghalughara ਦਾ ਪਹਿਲਾ ਸ਼ਹੀਦ ਕਿਹਾ ਜਾਂਦਾ, ਉਹਨਾਂ ਦੀ ਉਸ ਦਿਨ ਸ਼ਹਾਦਤ ਹੋਈ।
ਧਾਲੀਵਾਲ ਸਾਹਿਬ, ਹਾਂਜੀ, ਅੱਛਾ, ਧਾਲੀਵਾਲ ਸਾਹਿਬ, ਇੱਕ ਮੈਨੂੰ ਇਹ ਦੱਸੋ ਕਿ ਜਦੋਂ ਮਿਲਟਰੀ ਦਾਖਲ ਹੋ ਗਈ, ਕੀ ਇਸ ਮੌਕੇ ਦੇ ਉੱਤੇ ਵੀ ਸਮਝੌਤੇ ਦੀ ਕੋਈ ਮਤਲਬ ਗੱਲਬਾਤ ਹੋਈ ਵੀ ਤੁਸੀਂ ਬਾਹਰ ਆ ਜਾਓ ਤੇ ਜਿਹੜੀ ਮਿਲਟਰੀ ਅਸੀਂ ਦਾਖਲ ਨਹੀਂ ਹੋਣ ਦੇਵਾਂਗੇ?
ਹਾਂਜੀ, ਦੇਖੋ ਇਹ ਅਸੀਂ ਵੀ ਉਦੋਂ ਰੇਡੀਓ ਤੋਂ ਜਾਂ ਉਦੋਂ ਖਬਰਾਂ ਵਗੈਰਾ ਦੇ ਵਿੱਚ ਸੁਣਦੇ ਰਹੇ ਵੀ ਉਦੋਂ ਉਹਨਾਂ ਨੂੰ ਵਾਰ-ਵਾਰ ਅਨਾਉਂਸਮੈਂਟ ਤਾਂ ਹੁੰਦੀ ਰਹੀ।
ਜੀ।
ਤੇ 2 ਜੂਨ ਨੂੰ ਇੰਦਰਾ ਗਾਂਧੀ ਨੇ ਵੀ ਰੇਡੀਓ ਤੇ ਜਾਂ ਟੈਲੀਵਿਜ਼ਨ ਵਗੈਰਾ ਤੇ ਜਿਹੜੀ ਆਪਣੀ ਸਿੱਖਾਂ ਨੂੰ ਅਪੀਲ ਕੀਤੀ ਸੀ, ਉਹ ਸ਼ਾਂਤੀ ਦੀ ਅਪੀਲ ਕੀਤੀ, ਤੇ ਉਹਨੇ ਨਾਲ ਦੀ ਨਾਲ ਅਕਾਲੀਆਂ ਨੂੰ ਵੀ ਅਪੀਲ ਕੀਤੀ ਵੀ ਤੁਸੀਂ ਮੋਰਚਾ ਵਾਪਸ ਲੈ ਲਓ, ਹਨਾ, ਵੀ ਖੂਨ ਖਰਾਬਾ ਨਾ ਹੋਵੇ।
ਹੂੰ।
ਇਸ ਤਰ੍ਹਾਂ ਦੀਆਂ ਗੱਲਾਂ ਇੱਕ ਪਾਸੇ ਇੰਦਰਾ ਗਾਂਧੀ ਨੇ ਕਹੀਆਂ, ਜਦੋਂ ਕਿ ਦੂਜੇ ਪਾਸੇ ਸਾਰਾ ਕੁਝ ਤੈਅ ਸੀ ਜੀ।
ਅੱਛਾ, ਇੱਕ ਮਿੰਟ ਧਾਲੀਵਾਲ ਸਾਹਿਬ, ਦੱਸੋ ਵੀ ਜਦੋਂ ਮਿਲਟਰੀ ਆ ਗਈ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕੀ ਪ੍ਰਤੀਕਿਰਿਆ ਸੀ ਉਸ ਟਾਈਮ?
ਹਾਂਜੀ ਹਾਂ ਹਾਂਜੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਤਾਂ ਜੀ ਪ੍ਰਤੀਕਿਰਿਆ ਉਹਨਾਂ ਦੀ ਕਦੇ ਵੀ ਉਹਨਾਂ ਦੇ ਸਿਰ ਤੇ ਕੋਈ ਨਾ ਤਾਂ ਉਹਨਾਂ ਦੇ ਕਹਿੰਦੇ ਜਿਹੜੇ ਉਸ ਮੌਕੇ ਦੇ ਚਸ਼ਮਦੀਦ ਸੀ ਪੱਤਰਕਾਰ, ਜਿਨ੍ਹਾਂ ਦੀਆਂ ਲਿਖਤਾਂ, ਚਾਹੇ ਉਹ ਹਰਪਾਲ ਸਿੰਘ ਪੰਨੂ ਹੋਣ ਜਾਂ ਜਸਪਾਲ ਸਿੰਘ ਸਿੱਧੂ ਵਗੈਰਾ ਜਾਂ ਹੋਰ ਵੀ ਜਿਹੜੇ ਵੀ ਉਸ ਮੌਕੇ ਤੇ ਹਨਾ ਪੱਤਰਕਾਰ ਮੌਕੇ ਤੇ ਉਹ ਜਾਂਦੇ ਰਹੇ ਨੇ, ਕਵਰ ਕਰਦੇ ਰਹੇ ਨੇ, ਉਹਨਾਂ ਮੁਤਾਬਕ ਸੰਤ ਜਰਨੈਲ ਸਿੰਘ ਦੇ ਚਿਹਰੇ ਤੇ ਕਦੇ ਵੀ ਕਿਸੇ ਨੇ ਕੋਈ ਸ਼ਿਕਨ ਨਹੀਂ ਦੇਖੀ।
ਹੂੰ ਜੀ
ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਡਰ ਭੈ ਨਹੀਂ। ਉਹ ਉਹਨਾਂ ਨੂੰ ਇਹ ਪਤਾ ਸੀ ਕਿ ਹੁਣ ਉਹ ਇੱਥੇ ਸ਼ਹਾਦਤਾਂ ਹੋਣਗੀਆਂ ਜੀ, ਇਹ ਤੈਅ ਹੈ, ਕਿਉਂਕਿ ਉਹਨਾਂ ਵੱਲੋਂ ਇੱਕ ਸ਼ਬਦ ਕਹਿੰਦੇ ਗਾਇਆ ਜਾਂਦਾ ਸੀ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ।
ਜੀ ਜੀ ਜੀ
ਉਹ ਉਹਨਾਂ ਦਿਨਾਂ 'ਚ ਗਾਇਆ ਜਾ ਰਿਹਾ ਸੀ ਉਸ ਮੌਕੇ।
ਜੀ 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 ਜੀ
ਤੇ ਜਦੋਂ ਫੌਜ ਉੱਧਰ ਬਾਹਰ ਤਿਆਰੀ 'ਚ ਸੀ, ਉਧਰੋਂ ਸੰਤ ਇਹ ਸ਼ਬਦ ਗਾਉਂਦੇ ਰਹਿੰਦੇ ਸੀ।
ਜੀ ਜੀ।
ਇਹਦਾ ਮਤਲਬ ਉਹ ਕਿਉਂਕਿ ਜੋ ਇਹ ਪੁੱਛਦੇ ਸੀ ਤਾਂ ਉਹ ਕਹਿੰਦੇ ਵੀ ਸੀ ਵੀ ਕੋਈ ਗੱਲ ਨਹੀਂ, ਅਸੀਂ ਜਿਹੜਾ ਆਪਣਾ ਚਮਕੌਰ ਦੀ ਗੜ੍ਹੀ ਵਾਲਾ ਇਤਿਹਾਸ ਦੁਹਰਾ ਦਿਆਂਗੇ।
ਇੱਕ ਬਘੇਲ ਸਿੰਘ ਜੀ, ਜਦੋਂ ਮਿਲਟਰੀ ਐਂਟਰ ਹੋ ਰਹੀ ਸੀਗੀ ਤਾਂ ਇੱਕ ਖਾਸ ਤੌਰ ਤੇ ਜਿਹੜੀ ਮੋਰਚਾਬੰਦੀ ਕੀਤੀ ਗਈ ਸੀ, ਉਹ ਜਨਰਲ ਸ਼ਬੇਗ ਸਿੰਘ ਉਹਨਾਂ ਨੇ ਕੀਤੀ ਸੀਗੀ, ਤੇ ਉਹਨਾਂ ਦੀ ਮੋਰਚਾਬੰਦੀ ਬਾਰੇ ਦੱਸਿਓ।
ਹਾਂਜੀ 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 ਹਾਂਜੀ। ਉਹ ਉਹਨਾਂ ਦੀ ਮੋਰਚਾਬੰਦੀ ਹੀ ਸੀ ਜੀ, ਜਿਹਦੇ ਕਰਕੇ ਮਤਲਬ ਐਡੀ ਵੱਡੀ ਤਿੰਨ ਚਾਰ ਮੁਲਕਾਂ ਦੇ ਸਹਿਯੋਗ ਨਾਲ ਭਾਰਤੀ ਫੌਜ ਨੇ ਜਿਹੜਾ ਹਮਲਾ ਕੀਤਾ, ਇੰਨੀ ਵੱਡੀ ਗਿਣਤੀ ਦੇ ਵਿੱਚ ਫੌਜਾਂ ਦਾ 6-7 ਦਿਨ ਹਫ਼ਤਾ ਭਰ ਮੁਕਾਬਲਾ ਕਰਨਾ ਬਹੁਤ ਵੱਡੀ ਗੱਲ ਸੀ, ਜਦੋਂ ਕਿ ਉਹਨਾਂ ਨੂੰ ਇਹ ਆਸ ਸੀ ਕਿ ਸ਼ਾਇਦ ਅਸੀਂ ਗਏ ਤੇ ਰਾਤ ਤੱਕ ਬਈ ਸੰਤ ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਆਵਾਂਗੇ ਤੇ ਵੀ ਸਵੇਰ ਅਸੀਂ ਹੋਣ ਨਹੀਂ ਦਿੰਦੇ, ਹਨਾ।
ਜੀ ਜੀ
ਤੇ ਪਰੰਤੂ ਇਹ ਵੀ ਗੱਲ ਸੀ, ਉਹ ਜਨਰਲ ਸ਼ਬੇਗ ਸਿੰਘ ਬਾਰੇ ਵੀ ਜਾਣਦੇ ਸੀ।
ਜੀ।
ਉਹਦੇ ਤੋਂ ਵੀ ਉਹਨਾਂ ਨੂੰ ਇਹ ਜ਼ਰੂਰ ਸੀ ਵੀ ਉਹ ਬਹੁਤ ਮਤਲਬ ਚਲਾਕ ਕਿਸਮ, ਬਹੁਤ ਹੁਸ਼ਿਆਰ, ਬਹੁਤ ਦਿਮਾਗ ਵਾਲਾ, ਹਾਂਜੀ, ਉਹ ਅਧਿਕਾਰੀ ਰਿਹਾ ਫੌਜ ਦਾ, ਜਿਨ੍ਹਾਂ ਨੇ, ਹਾਂਜੀ ਹਾਂਜੀ, ਜਿਨ੍ਹਾਂ ਦਾ ਕਿਉਂਕਿ ਉਹ ਜਿਹੜੀ ਬੰਗਲਾਦੇਸ਼ ਬਣਾਇਆ ਜਦੋਂ, ਉਸ ਮੌਕੇ ਸਾਰਾ ਕੁਝ ਦੇਖ ਚੁੱਕੇ ਸੀ, ਜਿਹਦੀ ਅਗਵਾਈ ਕੀਤੀ ਸੀ ਉਹਨੇ ਮੁਕਤੀ ਬਾਹਿਨੀ, ਹਨਾ।
ਕੁਸ਼ਲ ਕੁਸ਼ਲ ਜਿਹੜਾ ਹੈਗਾ ਰਣਨੀਤੀਕਾਰ ਸੀਗਾ। ਮੁਕਤੀ ਵਾਹਿਨੀ ਜਿਹੜੀ, ਜੀ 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 ਜੀ
ਤੇ ਉਹ ਉਹਨਾਂ ਦੀ ਮੋਰਚਾਬੰਦੀ ਇਸ ਤਰ੍ਹਾਂ ਦੀ ਸੀ ਵੀ ਉਹ ਕੋਈ ਕਿਸੇ ਵੀ ਕਿਸਮ ਦੀ ਜੱਜਮੈਂਟ ਹੀ ਨਹੀਂ ਲਾ ਸਕੇ। ਜਿਵੇਂ ਹੁਣ ਉਹਨਾਂ ਨੇ ਫਰਜ਼ ਕਰੋ, ਉਹਨਾਂ ਨੇ ਸੀਆਰਪੀ ਨੇ ਹਮਲਾ ਗੋਲੀਬਾਰੀ ਕੀਤੀ, ਉਹਨਾਂ ਕੋਲੇ ਇਹ ਸੀ ਜੇ ਕਿਤੇ ਕੋਈ ਮਤਲਬ ਜੋ ਉਹਨਾਂ ਨੇ ਸ਼ੋਅ ਕੀਤਾ ਵੀ ਇਹਨਾਂ ਕੋਲੇ 12 ਬੋਰ ਦੀਆਂ ਰਾਈਫਲਾਂ ਨੇ, ਉਹ ਸੀਆਈਡੀ ਨੂੰ ਜਿਹੜਾ ਉਹਨਾਂ ਨੇ ਅਫਸਰਾਂ ਨੂੰ ਦੱਸਿਆ ਵੀ ਉਹਨਾਂ ਕੋਲ 12 ਬੋਰ ਦੀਆਂ ਰਾਈਫਲਾਂ ਨੇ, ਕੁਛ ਨਹੀਂ ਉਹਨਾਂ ਕੋਲੇ।
ਜੀ। ਹੂੰ ਹੂੰ
ਉਹਨਾਂ ਨੇ ਜੇ ਕਿਤੇ ਕੋਈ ਫਾਇਰ ਫੂਰ ਮਾੜਾ ਮੋਟਾ ਕੀਤਾ ਤਾਂ 12 ਬੋਰ ਦੀ ਰਾਈਫਲ ਨਾਲ ਕੀਤਾ ਕੋਈ ਕਿਤੇ, ਮਤਲਬ ਜਿਹੜਾ ਉਹਨਾਂ ਨੂੰ ਕੋਈ ਜੱਜਮੈਂਟ ਹੀ ਨਾ ਹੋਵੇ। ਜਿਵੇਂ ਹੁਣ ਉਹਨਾਂ ਨੇ 7-8 ਘੰਟੇ ਫਾਇਰਿੰਗ ਕੀਤੀ, 7-8 ਘੰਟੇ ਫਾਇਰਿੰਗ ਦਾ ਮਤਲਬ ਸੀ ਵੀ ਉਧਰੋਂ ਵੀ ਫਾਇਰਿੰਗ ਹੋਊ ਤਾਂ ਪਤਾ ਲੱਗੂ ਕਿ ਕਿਹੋ ਜਿਹਾ ਅਸਲਾ, ਪਰ ਉਹਨਾਂ ਨੇ ਫਾਇਰਿੰਗ ਹੀ ਨਹੀਂ ਕੀਤੀ। ਉਹ ਸਾਰਾ ਕੁਝ ਕਹਿੰਦੇ ਜਨਰਲ ਸੁਬੇਗ ਸਿੰਘ ਵੱਲੋਂ ਹੀ, ਮਤਲਬ ਜਿਹੜੀ ਉਹ ਕਮਾਨ ਸੰਭਾਲੀ ਹੋਈ ਸੀ, ਉਹ ਹੀ ਦੱਸ ਰਹੇ ਸੀ, ਅਗਵਾਈ ਕਰਦੇ ਸੀ ਵੀ ਹੁਣ ਕੀ ਕਰਨਾ ਕੀ ਨਹੀਂ ਕਰਨਾ।
ਇਹ ਸ਼ਬੇਗ ਸਿੰਘ
ਹਾਂਜੀ
ਨੇ ਜਿਹੜੀ ਰਣਨੀਤੀ ਕੀਤੀ ਹੈ, ਇਹ ਸਾਰੀ ਮੋਰਚਾਬੰਦੀ ਕੀਤੀ ਸੀਗੀ, ਇਸ ਗੱਲ ਕਰਕੇ ਭਾਰਤੀ ਫੌਜ ਨੂੰ ਵੀ ਬਹੁਤ ਵੱਡਾ ਨੁਕਸਾਨ ਉਠਾਉਣਾ ਪਿਆ।
ਹਾਂਜੀ ਹਾਂਜੀ, ਬਿਲਕੁਲ।
ਇਹ ਜਨਰਲ ਸ਼ਾਬੇਗ ਸਿੰਘ ਨਾਲ ਕੀ ਨਾਇਨਸਾਫੀ ਹੋਈ ਸੀਗੀ?
ਹਾਂਜੀ, ਉਹਨਾਂ ਨੂੰ ਰਿਟਾਇਰਮੈਂਟ ਤੋਂ ਕੁਝ ਸਮਾਂ ਪਹਿਲਾਂ ਹੀ ਦੇਖਿਆ ਤੁਸੀਂ, ਉਹਨਾਂ ਨੂੰ ਇੱਕ ਬਹੁਤ ਛੋਟਾ ਜਿਹਾ ਇੱਕ ਉਹਨਾਂ ਦਾ ਕੋਈ ਗਿਫਟ ਦਾ ਮਤਲਬ ਉਹਨਾਂ ਤੇ ਇਲਜ਼ਾਮ ਲੱਗਿਆ ਸੀ ਤੇ ਲੈਣ ਦਾ, ਹਨਾ, ਲੈ ਕੇ ਉਹਨੂੰ ਕਿੱਥੋਂ ਤੱਕ ਉਹਨਾਂ ਦਾ ਕੋਰਟ ਮਾਰਸ਼ਲ ਕਰਕੇ ਉਹਨੂੰ ਘਰ ਭੇਜਿਆ ਗਿਆ।
ਹੂੰ ਹੂੰ ਹੂੰ
ਇੱਕ ਬੰਦਾ ਜਿਹੜਾ ਮੁਲਕ ਨੂੰ ਇਹ ਸਮਝਦਾ ਹੋਵੇ ਕਿ ਇਹ ਮੇਰਾ ਮੁਲਕ ਹੈ, ਮੈਂ ਇਹਦੀ ਖਾਤਰ ਮਰ ਸਕਦਾ, ਉਹਨੇ ਮਰਨ ਵਾਲੇ ਕੰਮ ਵੀ ਕੀਤੇ ਆ ਨਾ, ਉਹ ਕੁਰਬਾਨੀਆਂ ਕੀਤੀਆਂ, ਉਹ ਕੰਮ ਕੀਤੇ ਜਿਹੜੇ ਸ਼ਾਇਦ ਕਿਸੇ ਦੇ ਹੋਰ ਵਾਸਤੇ ਨਹੀਂ ਸਨ। ਤੇ ਜਦੋਂ ਉਸ ਬੰਦੇ ਨਾਲ ਇਸ ਤਰ੍ਹਾਂ ਦਾ ਵਿਹਾਰ ਹੋਵੇ ਤਾਂ ਉਹਦਾ ਜ਼ਰੂਰੀ ਆ ਵੀ ਉਹ ਕੁਛ ਨਾ ਕੁਛ ਸੋਚੂਗਾ।
ਧਾਲੀਵਾਲ ਸਾਹਿਬ, ਹਾਂ ਦੋਸਤੋ, ਤੁਸੀਂ ਧਾਲੀਵਾਲ ਸਾਹਿਬ ਦੀ ਗੱਲਬਾਤ ਸੁਣੀ ਹੈ ਤੇ ਜਨਰਲ ਸ਼ਾਬੇਗ ਸਿੰਘ ਨੇ ਜਿਹੜੀ ਮੁਕਤੀ ਵਾਹਿਨੀ ਸੀਗੀ ਜਿਸ ਦੇ ਨਾਲ ਬੰਗਲਾਦੇਸ਼ ਨੂੰ ਆਜ਼ਾਦ ਕਰਵਾਇਆ ਸੀ, ਉਸ ਦੀ ਅਗਵਾਈ ਕੀਤੀ ਸੀ ਤੇ ਬੰਗਲਾਦੇਸ਼ ਦੇ ਵਿੱਚ ਉਹਨਾਂ ਨੇ ਬਹੁਤ ਹੀ ਬਹਾਦਰੀ ਵੀ ਦਿਖਾਈ ਸੀ। ਇਸ ਬਹਾਦਰੀ ਲਈ ਉਹਨਾਂ ਦਾ ਮਾਣ ਸਤਿਕਾਰ ਵੀ ਕੀਤਾ ਸੀਗਾ। ਪਰ ਐਨ ਮੌਕੇ ਦੇ ਉੱਤੇ ਜਦੋਂ ਉਹਨਾਂ ਦੀ ਰਿਟਾਇਰਮੈਂਟ ਨੇੜੇ ਸੀਗੀ ਤਾਂ ਉਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲਗਾਏ ਗਏ ਸੀ, ਜਿਹੜੇ ਕਿ ਝੂਠੇ ਸਾਬਤ ਹੁੰਦੇ ਸੀਗੇ। ਇਸ ਗੱਲ ਕਰਕੇ ਸ਼ਾਬੇਗ ਸਿੰਘ ਨੇ ਉਸ ਸਮੇਂ ਤੋਂ ਤਾਣ ਲਈ ਸੀਗੀ ਕਿ ਕਿਵੇਂ ਨਾ ਕਿਵੇਂ ਇਸ ਦਾ ਬਦਲਾ ਲੈਣਾ, ਤੇ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਆ ਕੇ ਰਲ ਗਏ ਸੀਗੇ ਤੇ ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਇਹ ਸਾਰੀ ਮੋਰਚਾਬੰਦੀ ਕੀਤੀ ਸੀ, ਜਿਸ ਮੋਰਚਾਬੰਦੀ ਨੂੰ ਦੇਖ ਕੇ ਭਾਰਤੀ ਫੌਜ ਵੀ ਹੈਰਾਨ ਰਹਿ ਗਈ ਸੀ, ਜਿਸ ਤਰੀਕੇ ਦੇ ਨਾਲ ਉਸ ਸਮੇਂ ਸਿੰਘਾਂ ਨੇ ਫੌਜ ਦਾ ਮੁਕਾਬਲਾ ਕੀਤਾ ਸੀਗਾ। ਧਾਲੀਵਾਲ ਸਾਹਿਬ, ਅੱਜ ਜੋ ਸਮਾਂ ਆਪਾਂ ਨੂੰ ਇਜਾਜ਼ਤ ਨਹੀਂ ਦਿੰਦਾ ਹੈਗਾ, ਕੱਲ੍ਹ ਨੂੰ ਫੇਰ ਆਪਾਂ ਇਸ ਤੋਂ ਅਗਲੀ ਜਿਹੜੀ ਲੜੀ ਆ ਜਾਰੀ ਰੱਖਾਂਗੇ। ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਅਸੀਂ ਜਿੰਨੀ ਵੀ ਲੰਮੀ ਇਹ ਲੜੀ ਚੱਲੂਗੀ, ਅਸੀਂ ਇਸ ਸੰਬੰਧ ਵਿੱਚ ਵਿਸ਼ੇਸ਼ ਰਿਪੋਰਟ ਦੇ ਵਿੱਚ ਸਾਰਾ ਕੁਝ ਜਾਣਕਾਰੀ ਦਿਆ ਕਰਾਂਗੇ। ਧੰਨਵਾਦ ਧਾਲੀਵਾਲ ਸਾਹਿਬ,
ਮਿਹਰਬਾਨੀ ਜੀ, ਮਿਹਰਬਾਨੀ।
ਸ਼ੁਕਰੀਆ।